ਵੀਰੋ, ਭਗਤ ਸਿੰਘ ਧਰਤੀ ਤੇ ਜਨਮ ਲੈ ਚੁੱਕਾ ਆ, ਪਰ ਅਸੀਂ ਪਹਿਚਾਣ ਨਹੀਂ ਪਾਏ। ਮੈਂ ਪਹਿਚਾਣ ਲਿਆ ਵੀਰੋ, ਮੈਂ ਪਹਿਚਾਣ ਲਿਆ। ਗੰਗਾਧਰ ਹੀ ਸ਼ਕਤੀਮਾਨ ਹੈ ਵੀਰੋ, ਗੰਗਾਧਰ ਹੀ ਸ਼ਕਤੀਮਾਨ ਹੈ। ਬੱਬੂ ਮਾਨ ਹੀ ਭਗਤ ਸਿੰਘ ਹੈ, ਬੱਬੂ ਮਾਨ ਹੀ ਭਗਤ ਸਿੰਘ ਹੈ ਵੀਰੋ। ਭਗਤ ਸਿੰਘ ਵੀ ਲੋਕਾਂ ਨੂੰ ਕਿਹਾ ਕਰਦਾ ਸੀ, ਪਿੰਡਾਂ 'ਚ ਸੱਥਾਂ ਬਣਾਓ, ਸ਼ਾਮਾਂ ਨੂੰ ਉੱਥੇ ਬੈਠੋ, ਇਕੱਠੇ ਹੋਵੋ, ਆਪਣੀ ਪਿੰਡਾਂ ਦੀ ਸ਼ਕਤੀ ਵਧਾਓ। ਤੇ ਬੱਬੂ ਮਾਨ ਵੀ ਉਹੀ ਗੱਲ ਕਹਿੰਦਾ, ਸੱਥਾਂ ਬਣਾਓ ਜਿੱਥੇ ਤੁਸੀਂ ਸ਼ਾਮਾਂ ਨੂੰ ਬਹਿ ਸਕੋ, ਬਹਿ ਸਕੋ, ਗੱਲਬਾਤ ਕਰ ਸਕੋ, ਤੁਹਾਡੀ ਪਾਵਰ ਬਣੇ, ਤੁਹਾਡੇ 'ਚ ਸ਼ਕਤੀ ਆਵੇ। ਇਹ ਵੀਰੋ, ਭਗਤ ਸਿੰਘ ਨੇ ਫਾਂਸੀ ਦੇ ਫੰਦੇ ਤੇ ਚੜ੍ਹਨ ਤੋਂ ਪਹਿਲੋਂ ਕਿਹਾ ਸੀ, ਕਿਹਾ ਸੀ ਕਿ ਮੈਂ ਆਵਾਂਗਾ ਤੇ ਆ ਗਿਆ, ਆ ਗਿਆ, ਭਗਤ ਸਿੰਘ ਆ ਗਿਆ ਵੀਰੋ, ਭਗਤ ਸਿੰਘ ਆ ਗਿਆ। ਭਗਤ ਸਿੰਘ ਬੱਬੂ ਮਾਨ ਦੇ ਰੂਪ ਵਿੱਚ ਸਾਡੇ 'ਚ ਆ ਗਿਆ। ਉਹ ਐਵੇਂ ਫਾਲਤੂ ਕਤੀੜਾਂ ਲੀਰਾਂ, ਆਲਤੂ ਫਾਲਤੂ ਵਾਧੂ ਘਾਟੂ ਬੰਦੇ ਰੌਲਾ ਪਾਉਂਦੇ ਆ, ਏਦਾਂ ਉਹ ਏਦਾਂ ਉਹ ਏਦਾਂ। ਉਹ ਵੀਰੋ, ਭਗਤ ਸਿੰਘ ਦਾ ਵੀ ਵਿਰੋਧ ਹੁੰਦਾ ਸੀ ਤੇ ਬੱਬੂ ਮਾਨ ਦਾ ਵੀ ਵਿਰੋਧ ਹੁੰਦਾ। ਵੀਰੋ, ਇਹ ਗੱਲ ਗਲਤ ਨਹੀਂ ਹੈਗੀ। ਜੇ ਭਗਤ ਸਿੰਘ ਨੇ ਕਿਹਾ ਸੀ ਤੇ ਅੱਜ ਬੱਬੂ ਮਾਨ ਕਹਿੰਦਾ ਵੀ ਸੱਥਾਂ ਬਣਾਓ, ਤੇ ਵੀਰੋ, ਪਿੰਡੋ ਪਿੰਡ ਸੱਥ ਬਣਾਓ, ਪਿੰਡੋ ਪਿੰਡ ਸੱਥ ਬਣਾਓ। ਜਿਵੇਂ ਲੰਗਰ ਲਾਉਂਦੇ ਨਾ ਮਿੰਟ 'ਚ, ਐਵੇਂ ਹੀ ਸੱਥ ਬਣਾਓ ਪਿੰਡੋ ਪਿੰਡ। ਸ਼ਾਮਾਂ ਨੂੰ ਸਾਰੇ ਉੱਥੇ ਬੈਠਿਆ ਕਰੋ, ਉੱਥੇ ਬੈਠਿਆ ਕਰੋ, ਗੱਲਾਂ ਬਾਤਾਂ ਕਰਿਆ ਕਰੋ। ਆਪਣੇ ਪਿੰਡ 'ਚ ਤੁਹਾਡੇ ਜੋ ਵੀ ਸਮੱਸਿਆ ਆ, ਜਿੰਨੇ ਵੀ ਪ੍ਰੋਬਲਮ ਆਇਆ, ਉਹਨਾਂ ਬਾਰੇ ਡਿਸਕਸ ਕਰੋ। ਐਤਵਾਰ ਨੂੰ ਸਾਰੇ ਬੰਦੇ ਇਕੱਠੇ ਹੋ ਕੇ ਦੂਜੇ ਪਿੰਡ ਦੀ ਸੱਥ ਜਾਇਆ ਕਰੋ, ਤੀਜੇ ਪਿੰਡ ਦੀ ਸੱਥ ਜਾਇਆ ਕਰੋ। ਪਿੰਡ ਜਿੰਨੇ ਗੰਦ ਬੰਦੇ ਆ, ਦੱਲੇ ਦਲਾਲ, ਨਸ਼ਾ ਵੇਚਣ ਵਾਲੇ, ਜਿੰਨੇ ਵੀ ਘਟੀਆ ਕੁਆਲਿਟੀ ਦੇ ਬੰਦੇ, ਇਹਨਾਂ ਦਾ ਬਾਈਕਾਟ ਕਰੋ। ਪੰਜਾਬ ਬਹੁਤ ਵੱਡੇ ਖਤਰੇ 'ਚ ਆ ਚੁੱਕਾ ਵੀਰੋ। ਪੰਜਾਬ ਦੀਆਂ ਕੁੜੀਆਂ ਯਾਰ 300-300 ਡਾਲਰਾਂ ਵਾਸਤੇ ਰੈੱਡ ਲਾਈਟ ਤੇ ਬੈਠੀਆਂ। ਪੰਜਾਬ ਦਾ ਨੌਜਵਾਨ ودیشاں 'ਚ ਮਜ਼ਦੂਰੀ ਲੱਭ ਰਿਹਾ। ਕਾਰਨ ਕੀ? ਕਾਰਨ ਅਸੀਂ ਨਿਕੰਮੇ ਹੋ ਗਏ, ਅਸੀਂ ਭਾਈਚਾਰਾ ਖਤਮ ਕਰਤਾ, ਅਸੀਂ ਆਪਣੇ ਬਾਰੇ ਸੋਚਿਆ ਈ ਨਹੀਂ, ਬਸ ਅਸੀਂ ਦਿਮਾਗ ਤੇ ਕੰਨ ਬੰਦ ਕਰ ਲਏ ਤੇ ਅੱਖਾਂ ਮੀਟ ਲਈਆਂ ਵੀਰੋ। ਤੇ ਜਿਵੇਂ ਭਗਤ ਸਿੰਘ ਨੇ ਅੱਖਾਂ ਖੋਲ੍ਹੀਆਂ ਸੀ, ਐਵੇਂ ਈ ਅੱਜ ਉਹਦਾ ਦੂਜਾ ਰੂਪ ਬੱਬੂ ਮਾਨ ਅੱਖਾਂ ਖੋਲ੍ਹ ਰਿਹਾ ਸਾਡੀਆਂ ਵੀ ਭਾਈ ਸੱਥਾਂ ਬਣਾਓ, ਪਿੰਡ 'ਚ ਇੱਕ ਜਗ੍ਹਾ ਦੇਖੋ, ਉੱਥੇ ਸੱਥਾਂ ਬਣਾਓ ਬਹਿਣ ਉੱਠਣ ਨੂੰ। ਆਪਣੇ WhatsApp ਦੇ ਸੱਥ ਦੇ ਗਰੁੱਪ ਬਣਾਓ। ਜੇ ਕੋਈ ਤੁਹਾਡੇ ਪਿੰਡ ਗੁੰਡਾ, ਚੋਰ, ਉਚੱਕਾ ਕਿਸੇ ਨੂੰ ਇੱਕ ਨੂੰ ਤੰਗ ਕਰਦਾ, ਸਾਰੇ ਇਕੱਠੇ ਹੋ ਕੇ ਉਹਦਾ ਵਿਰੋਧ ਕਰੋ ਵੀਰੋ। ਜਾਗੋ, ਜਾਗੋ। ਯਾਦ ਰੱਖੋ, ਅਸੀਂ ਭਗਤ ਸਿੰਘ ਦੀ ਕੌਮ ਆ, ਸ਼ੇਰੇ ਪੰਜਾਬ ਦੀ ਕੌਮ ਆ। ਜੱਗੇ ਡਾਕੂ ਵਰਗਿਆਂ ਦੀਆਂ ਫੋਟੋਆਂ ਲਾਓ ਸੱਥਾਂ ਵਿੱਚ। ਡਾਕੂ ਦਾ ਮੈਂ ਕਹਿ ਤਾ, ਉਹ ਰੱਬ ਸੀ। ਜਿਊਣੇ ਮੌਰ ਵਰਗਿਆਂ ਦੀਆਂ ਫੋਟੋਆਂ ਲਾਓ ਸੱਥ ਵਿੱਚ ਵੀਰੋ। ਉਹਨਾਂ ਸੂਰਮਿਆਂ ਦੀਆਂ ਫੋਟੋਆਂ ਲਾਓ ਸੱਥ, ਜਿਨ੍ਹਾਂ ਨੇ ਸਾਡੇ ਵਾਸਤੇ ਕੁਛ ਕੀਤਾ। ਸਾਡੇ ਵਿੱਚ ਵੀ ਆਟੋਮੈਟਿਕ ਉਹ ਵਾਈਬ੍ਰੇਸ਼ਨ ਆਏਗੀ। ਵੀਰੋ ਜਾਗੋ, ਜਾਗੋ, ਜਾਗੋ। ਮਿਰਜ਼ੇ ਜੱਟ ਨੂੰ ਪੂਜਾ ਸਲੂਟ ਮਾਰਿਆ ਕਰੋ ਵੀਰੋ, ਮਿਰਜ਼ੇ ਜੱਟ ਨੂੰ। ਕਿੱਥੇ ਕੁਰਬਾਨੀ ਮਿਰਜ਼ੇ ਜੱਟ ਦੀ ਯਾਰ, ਹੈਂ। ਜਾਗੋ ਵੀਰੋ ਜਾਗੋ, ਸੱਥ ਬਣਾਓ। ਜੇ ਸੱਥ ਨਾ ਪਿੰਡ 'ਚ ਬਣਾਈ, ਜੇ ਅਸੀਂ ਪੰਜਾਬ ਇਕੱਠੇ ਨਾ ਹੋਏ, ਸੱਥਾਂ ਨਾ ਬਣੀਆਂ, ਤੇ ਸਾਡਾ ਭਾਈਚਾਰਾ, ਸਾਡਾ ਸੱਭਿਆਚਾਰ ਖੇਰੂੰ ਖੇਰੂੰ ਹੋ ਜਾਵੇਗਾ। ਤੀਜ ਦਾ ਤਿਉਹਾਰ ਸ਼ੁਰੂ ਕਰੋ, ਜਿੱਥੇ ਧੀਆਂ ਭੈਣਾਂ ਇਕੱਠੀਆਂ ਹੋ ਕੇ ਬਹਿ ਸਕਣ ਤੇ ਸਿਲਾਈ ਕਢਾਈ ਤੇ ਹੋਰ ਆਪਣੀ ਆਰਟ ਰਾਹੀਂ ਅੱਗੇ ਆ ਸਕਣ। ਜਿੱਥੇ ਵੀ ਤੀਜ ਵਾਸਤੇ ਜਗ੍ਹਾ ਹੋਵੇ, ਉੱਥੇ ਕੋਈ ਗੰਦ ਮੰਦ, ਕੰਜਰ, ਗੰਦਾ ਬੰਦਾ ਉਹਦੇ ਲਾਗੇ ਨਹੀਂ ਜਾਣਾ ਚਾਹੀਦਾ। ਕੋਈ ਗੰਦੀ ਜਨਾਨੀ ਤੀਜ ਵਿੱਚ ਵੜਨੀ ਨਹੀਂ ਚਾਹੀਦੀ। ਜਾਗੋ ਵੀਰੋ ਜਾਗੋ। ਉਹ ਪੰਜਾਬ ਐਵੇਂ ਨਹੀਂ ਬਣਿਆ ਸੀ, ਉਹ ਉਹਨਾਂ ਸੂਰਮਿਆਂ ਨੇ ਬਣਾਇਆ ਸੀ। ਤੇ ਅਸੀਂ ਵੀ ਚਾਹਵਾਂਗੇ ਤੇ ਅਸੀਂ ਵੀ ਉਹ ਪੰਜਾਬ ਫਿਰ ਦੁਬਾਰਾ ਤੋਂ ਬਣਾ ਸਕਦੇ ਹਾਂ। ਜਾਗੋ। ਤੇ ਸਲੂਟ ਆ ਮੇਰਾ ਭਗਤ ਸਿੰਘ ਨੂੰ, ਜਿਹਨੇ ਫਿਰ ਦੁਬਾਰਾ ਤੋਂ ਬੱਬੂ ਮਾਨ ਦੇ ਰੂਪ ਵਿੱਚ ਪੰਜਾਬ ਦੀ ਧਰਤੀ ਤੇ ਆ ਕੇ ਜਨਮ ਲਿਆ ਤੇ ਪੰਜਾਬੀਆਂ ਨੂੰ ਫਿਰ ਤੋਂ ਜਾਗਰੂਕ ਕੀਤਾ। Love you Babbu Maan, love you. Video share ਕਰ ਦਿਆ ਕਰੋ ਯਾਰ ਆਪਣਾ।